ਸਲੋਕ ਮਹੱਲਾ ਤੀਜਾ। ਤ੍ਰਿਸਨਾ ਦਾਧੀ ਜਲ ਮੁਈ, ਜਲ ਜਲ ਕਰੇ ਪੁਕਾਰ। ਸਤਿਗੁਰ ਸੀਤਲ ਜੇ ਮਿਲੈ, ਫਿਰ ਜਲੈ ਨ ਦੂਜੀ ਵਾਰ। ਤ੍ਰਿਸਨਾ ਦਾਧੀ ਜਲ ਮੁਈ, ਜਲ ਜਲ ਕਰੇ ਪੁਕਾਰ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਵਾਰ ਚੱਲ ਰਹੀ ਹੈ ਰਾਗ ਵਡਹੰਸ ਦੇ ਵਿੱਚ। ਸੋ ਵਾਰ ਦੀ ਛੇਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਅੰਗ 588 ਦੇ ਉੱਪਰ। ਸੋ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਤ੍ਰਿਸਨਾ ਦਾਧੀ ਜਲ ਮੁਈ, ਅਰਥਾਤ ਕਿ ਸਾਰੀ ਲੋਕਾਈ ਹੀ ਤ੍ਰਿਸ਼ਨਾ ਦੇ ਵਿੱਚ ਦਾਧੀ ਅਰਥਾਤ ਸਾੜੀ ਹੋਈ, ਜਲ ਮੁਈ ਭਾਵ ਕਿ ਸੜ ਮਰੀ। ਔਰ ਜਲ ਜਲ ਕਰੇ ਪੁਕਾਰ, ਤੇ ਜਲ ਜਲ ਕੇ ਸੜ ਸੜ ਕੇ ਸੜਦੀ ਹੋਈ ਪੁਕਾਰਾਂ ਕਰਦੀ ਹੈ। ਮਹਾਰਾਜ ਕਹਿੰਦੇ ਵਿਰਲਾਪ ਕਰਦੀ ਹੈ। ਕਹਿੰਦੇ ਸਤਿਗੁਰ ਸੀਤਲ ਜੇ ਮਿਲੈ, ਫਿਰ ਜਲੈ ਨ ਦੂਜੀ ਵਾਰ। ਤੇ ਜੇਕਰ ਕਿਤੇ ਠੰਡ ਪਾਉਣੇ ਵਾਲਾ ਸੀਤਲ ਸਤਿਗੁਰੂ ਮਿਲ ਪਵੇ ਜੀਵਾਂ ਨੂੰ, ਤੇ ਮਹਾਰਾਜ ਕਹਿੰਦੇ ਫਿਰ ਜਲੈ ਨਾ ਦੂਜੀ ਵਾਰ, ਤੇ ਫਿਰ ਦੂਸਰੀ ਵਾਰੀ ਭਾਈ ਜੀਵਾਂ ਨੂੰ ਜਲਣਾ ਨਹੀਂ ਪੈਂਦਾ, ਸੜਨਾ ਨਹੀਂ ਪੈਂਦਾ। ਕਹਿੰਦੇ ਨਾਨਕਾ ਬਿਨ ਨਾਵੈ ਨਿਰਭਉ ਕੋ ਨਹੀਂ, ਜਿਚਰ ਸ਼ਬਦ ਨ ਕਰੇ ਵਿਚਾਰਾ। ਨਾਨਕ ਬਿਨ ਨਾਵੈ ਨਿਰਭਉ ਕੋ ਨਹੀਂ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਉਸ ਹਰੀ ਪਰਮੇਸ਼ਰ ਜੀ ਦੇ ਨਾਮ ਤੋਂ ਬਗੈਰ ਕੋਈ ਵੀ ਜੀਵ ਭਾਈ ਨਿਰਭਉ ਨਹੀਂ ਹੋ ਸਕਦਾ, ਬੇਖੌਫ ਨਹੀਂ ਹੋ ਸਕਦਾ, ਨਿਡਰ ਨਹੀਂ ਹੋ ਸਕਦਾ। ਕਿੰਨਾ ਚਿਰ? ਕਹਿੰਦੇ ਜਿਚਰ ਸ਼ਬਦ ਨਾ ਕਰੇ ਵਿਚਾਰ, ਜਿੰਨਾ ਚਿਰ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੀ ਵਿਚਾਰ ਨਹੀਂ ਕਰਦਾ ਕੋਈ। ਸੋ ਅੱਗੋਂ ਦੂਸਰੇ ਸ਼ਲੋਕ ਦੇ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ। ਮਹੱਲਾ ਤੀਜਾ। ਭੇਖੀ ਅਗਨ ਨਾ ਬੁਝਈ, ਚਿੰਤਾ ਹੈ ਮਨ ਮਾਹੇ। ਵਰਮੀ ਮਾਰੀ ਸਾਪ ਨਾ ਮਰੈ, ਤਿਉ ਨਿਗੁਰੇ ਕਰਮ ਕਮਾਹੇ। ਭੇਖੀ ਅਗਨ ਨਾ ਬੁਝਈ, ਮਹਾਰਾਜ ਕਹਿੰਦੇ ਭੇਖ ਬਣਾ ਲੈਣ ਦੇ ਨਾਲ ਅੰਦਰ ਦੀ ਅੱਗ ਬੁਝਦੀ ਨਹੀਂ। ਚਿੰਤਾ ਹੈ ਮਨ ਮਾਹੇ, ਬਲਕਿ ਮਹਾਰਾਜ ਕਹਿੰਦੇ ਮਨ ਦੇ ਵਿੱਚ ਜਿਹੜੀ ਚਿੰਤਾ ਉਹ ਬਰਕਰਾਰ ਹੀ ਰਹਿੰਦੀ, ਝੋਰਾ ਜਾਂ ਤੋਖਲਾ ਲੱਗਾ ਹੀ ਰਹਿੰਦਾ ਭੇਖ ਬਣਾਉਣ ਦੇ ਬਾਵਜੂਦ ਵੀ। ਕਹਿੰਦੇ ਵਰਮੀ ਮਾਰੀ ਸਾਪ ਨਾ ਮਰੈ, ਤਿਉ ਨਿਗੁਰੇ ਕਰਮ ਕਮਾਹੇ। ਤੇ ਭੇਖੀ ਪੁਰਸ਼ਾਂ ਨੇ ਮਾਨੋ ਮਹਾਰਾਜ ਕਹਿੰਦੇ ਸੱਪ ਦੀ ਖੁੱਡ ਬੰਦ ਕਰਨੀ ਕੀਤੀ, ਵਰਮੀ ਮਾਰਨੀ ਕੀਤੀ ਹੈ। ਤੇ ਭਾਈ ਨਿਰੇ ਵਰਮੀ ਮਾਰਨ ਦੇ ਨਾਲ, ਖੁੱਡ ਬੰਦ ਕਰਨ ਦੇ ਨਾਲ ਸੱਪ ਨਹੀਂ ਮਰਦਾ। ਮਹਾਰਾਜ ਕਹਿੰਦੇ ਅੰਦਰ ਦੇ ਵਿਕਾਰ ਮਰਦੇ ਨਹੀਂ। ਤਿਉ ਨਿਗੁਰੇ ਕਰਮ ਕਮਾਹੇ, ਤੇ ਜਿਹੜੇ ਨਿਗੁਰੇ ਨੇ ਨਾ ਮਹਾਰਾਜ ਕਹਿੰਦੇ ਉਹ ਇਸ ਤਰ੍ਹਾਂ ਦੇ ਕਰਮ ਕਰਦੇ ਹਨ, ਇੰਦਰੀਆਂ ਦਾ ਦਮਨ ਕਰਦੇ ਹਨ।
ਜਿਵੇਂ ਕਈ ਭੇਖੀ ਪੁਰਸ਼ਾਂ ਨੇ ਆਪਣੀ ਇੰਦਰੀ ਕੱਟ ਦਿੱਤੀ ਕਾਮ ਨੂੰ ਕਾਬੂ ਦੇ ਵਿੱਚ ਕਰਨੇ ਦੇ ਲਈ, ਪਰ ਉਹਨਾਂ ਦੇ ਅੰਦਰ ਦਾ ਕਾਮ ਮਰਿਆ ਨਾ। ਮਹਾਰਾਜ ਕਹਿੰਦੇ ਖੁੱਡ ਬੰਦ ਕਰਨੇ ਦੇ ਨਾਲ ਭਾਈ ਸੱਪ ਨਹੀਂ ਮਰਦਾ। ਨਿਗੁਰੇ ਲੋਕ ਇਹੋ ਜਿਹੇ ਕਰਮ ਕਰਦੇ ਹਨ, ਇੰਦਰੀਆਂ ਦਾ ਦਮਨ ਕਰਦੇ ਹਨ। ਕਹਿੰਦੇ ਸਤਿਗੁਰ ਦਾਤਾ ਸੇਵੀਐ ਸ਼ਬਦ ਵਸੈ ਮਨ ਆਏ। ਤੇ ਜੇਕਰ ਕਿਤੇ ਸਤਿਗੁਰੂ ਜਿਹੜਾ ਸਾਰੇ ਜਗਤ ਦਾ ਦਾਤਾ ਹੈ, ਉਹਦੀ ਸੇਵਾ ਅਥਵਾ ਸਿਮਰਨ ਕਰਨਾ ਕਰੀਏ, ਤੇ ਫਿਰ ਪਾਤਸ਼ਾਹ ਕਹਿੰਦੇ ਸ਼ਬਦ ਵਸੈ ਮਨ ਆਏ, ਤੇ ਗੁਰੂ ਮਹਾਰਾਜ ਜੀ ਦਾ ਸ਼ਬਦ ਆਪ ਆ ਕੇ ਮਨ ਦੇ ਵਿੱਚ ਵਸਦਾ ਹੈ। ਕਹਿੰਦੇ ਮਨ ਤਨ ਸੀਤਲ ਸਾਂਤ ਹੋਏ, ਤ੍ਰਿਸਨਾ ਅਗਨ ਬੁਝਾਏ। ਤੇ ਜਦੋਂ ਗੁਰੂ ਮਹਾਰਾਜ ਜੀ ਦਾ ਸ਼ਬਦ ਆ ਕੇ ਆਪ ਮਨ ਦੇ ਵਿੱਚ ਵਸਦਾ ਹੈ ਨਾ, ਤੇ ਫਿਰ ਮਨ ਤੇ ਤਨ ਮਹਾਰਾਜ ਕਹਿੰਦੇ ਸ਼ੀਤਲ ਤੇ ਸ਼ਾਂਤ ਹੋ ਜਾਂਦਾ ਹੈ, ਨਾ ਠੰਡਾ ਠਾਰ ਹੋ ਜਾਂਦਾ, ਸ਼ਾਂਤ ਹੋ ਜਾਂਦਾ ਹੈ। ਔਰ ਤ੍ਰਿਸ਼ਨਾ ਅਗਨ ਬੁਝਾਏ, ਤੇ ਅੰਦਰ ਜਿਹੜੀ ਤ੍ਰਿਸ਼ਨਾਵਾਂ ਦੀ, ਭੁੱਖਾਂ ਭਟਕਣਾਵਾਂ ਜਾਂ ਲਾਲਸਾਵਾਂ ਦੀ ਅੱਗ ਉਹ ਬੁਝ ਜਾਂਦੀ ਹੈ। ਕਹਿੰਦੇ ਸੁਖਾਂ ਸਿਰ ਸਦਾ ਸੁਖ ਹੋਏ, ਜਾਂ ਵਿੱਚੋਂ ਆਪ ਗਵਾਏ। ਜੇਕਰ ਆਪੇ ਚੋਂ ਆਪੇ ਨੂੰ ਗਵਾਉਣਾ ਕਰੀਏ, ਹਉਮੈ, ਹੰਕਾਰ, ਘਮੰਡ ਜਾਂ ਗਰੂਰ ਨੂੰ ਮਾਰਨਾ ਕਰੀਏ, ਤਾਂ ਭਾਈ ਸੁਖਾਂ ਸਿਰ ਸਦਾ ਸੁਖ ਹੋਏ, ਦੁਨੀਆ ਦੇ ਕੁੱਲ ਸੁੱਖਾਂ ਦੇ ਵਿੱਚੋਂ ਸਿਰਮੌਰ ਸੁੱਖ, ਸ੍ਰੇਸ਼ਟ ਸੁੱਖ ਦੀ ਦਾਤ ਪ੍ਰਾਪਤ ਹੁੰਦੀ ਹੈ। ਕਹਿੰਦੇ ਗੁਰਮੁਖ ਉਦਾਸੀ ਸੋ ਕਰੇ, ਜੇ ਸੱਚ ਰਹੈ ਲਿਵ ਲਾਏ। ਅਸਲ ਦੇ ਵਿੱਚ ਉਹੀ ਗੁਰਮੁਖ ਗੁਰੂ ਪਿਆਰੇ ਅਸਲੀ ਉਦਾਸੀਪੁਣਾ ਕਰਦੇ ਹਨ, ਅਸਲੀ ਵੈਰਾਗ ਨੂੰ ਕਮਾਉਣਾ ਕਰਦੇ ਹਨ। ਕਿਹੜੇ? ਜੇ ਸੱਚ ਰਹੈ ਲਿਵ ਲਾਏ, ਜਿਹੜੇ ਸੱਚ ਦੇ ਨਾਲ ਲਿਵ ਲਾ ਰਹੇ ਹਨ, ਸੱਚ ਦੇ ਨਾਲ ਸੁਰਤੀ ਜੋੜ ਰਹੇ ਹਨ, ਅਸਲੀ ਉਦਾਸਪੁਣਾ, ਅਸਲੀ ਵੈਰਾਗ ਤੇ ਭਾਈ ਉਹੀ ਗੁਰਮੁਖ ਕਮਾ ਰਹੇ ਹਨ। ਕਹਿੰਦੇ ਚਿੰਤਾ ਮੂਲ ਨ ਹੋਵਈ, ਹਰ ਨਾਮ ਰਜਾ ਅਘਾਏ। ਤੇ ਉਹਨਾਂ ਨੂੰ ਕੋਈ ਚਿੰਤਾ, ਝੋਰਾ, ਤੋਖਲਾ ਜਾਂ ਫਿਕਰ ਤਾਂ ਮੂਲੋਂ ਹੀ, ਮੁੱਢੋਂ ਹੀ, ਅਸਲੋਂ ਹੀ, ਬਿਲਕੁਲੋਂ ਹੀ ਨਹੀਂ ਹੁੰਦਾ। ਮਹਾਰਾਜ ਕਹਿੰਦੇ ਹਰ ਨਾਮ ਰਜਾ ਅਘਾਏ, ਉਹ ਹਰੀ ਪਰਮੇਸ਼ਰ ਜੀ ਦੇ ਨਾਮ ਸਦਕਾ ਰੱਜੇ ਪੁੱਜੇ ਰਹਿੰਦੇ ਨੇ, ਉਹਨਾਂ ਦੇ ਅਘਾਈ ਅਰਥਾਤ ਰਜੇਵਾਂ ਹੋਇਆ ਰਹਿੰਦਾ, ਤ੍ਰਿਪਤੀ ਹੋਈ ਰਹਿੰਦੀ ਹੈ। ਕਹਿੰਦੇ ਨਾਨਕ ਨਾਮ ਬਿਨਾ ਨਹਿ ਛੂਟੀਐ, ਹਉਮੈ ਪਚੈ ਪਚਾਏ। ਤੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਉਸ ਹਰੀ ਪਰਮੇਸ਼ਰ ਜੀ ਦੇ ਨਾਮ ਤੋਂ ਬਿਨਾਂ ਛੁਟਕਾਰਾ ਨਹੀਂ, ਛੁੱਟੀਦਾ ਨਹੀਂ। ਸਗੋਂ ਹਉਮੈ ਪਚੈ ਪਚਾਏ, ਜਿਹੜੇ ਨਾਮ ਵਿਹੂਣੇ ਜੀਵ ਨੇ ਉਹ ਹਉਮੈ ਦੇ ਵਿੱਚ, ਹੰਕਾਰ, ਘਮੰਡ ਜਾਂ ਗਰੂਰ ਦੇ ਵਿੱਚ ਹੀ ਹਰੀ ਦੇ ਪਚਾਏ ਹੋਏ ਪਚਦੇ ਰਹਿੰਦੇ ਹਨ, ਹਰੀ ਦੇ ਸਾੜੇ ਹੋਏ ਸੜਦੇ ਰਹਿੰਦੇ ਹਨ ਹੰਕਾਰ ਦੇ ਵਿੱਚ ਹੀ। ਸੋ ਅੱਗੋਂ ਆਪਣੀ ਵਾਰ ਦੀ ਛੇਵੀਂ ਪੌੜੀ 'ਚ ਸਤਿਗੁਰੂ ਪਾਤਸ਼ਾਹ ਕਿਰਪਾ ਕਰਦੇ ਹਨ, ਧੰਨ ਗੁਰੂ ਰਾਮਦਾਸ ਮਹਾਰਾਜ। ਪੌੜੀ। ਜਿਨੇ ਹਰ ਹਰ ਨਾਮ ਧਿਆਇਆ, ਤਿਨ ਪਾਇਅੜੇ ਸਰਬ ਸੁਖਾ। ਸਭ ਜਨਮ ਤਿਨਾ ਕਾ ਸਫਲ ਹੈ, ਜਿਨ ਹਰ ਕੇ ਨਾਮ ਕੀ ਮਨ ਲਾਗੀ ਭੁਖਾ।
ਜਿਨੇ ਹਰ ਹਰ ਨਾਮ ਧਿਆਇਆ, ਅਰਥਾਤ ਕਿ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੇ ਉਸ ਹਰੀ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਧਿਆਉਣਾ ਕੀਤਾ ਮਨ ਦੇ ਨਾਲ, ਤਿਨੇ ਪਾਇਅੜੇ ਸਰਬ ਸੁਖਾ, ਉਹਨਾਂ ਨੂੰ ਮਾਨੋ ਸਾਰੇ ਸੁੱਖਾਂ ਨੂੰ ਪਾਉਣਾ ਕੀਤਾ ਹੈ। ਕਹਿੰਦੇ ਸਭ ਜਨਮ ਤਿਨਾ ਕਾ ਸਫਲ ਹੈ, ਜਿਨ ਹਰ ਕੇ ਨਾਮ ਕੀ ਮਨ ਲਾਗੀ ਭੁਖਾ। ਸਭ ਜਨਮ ਤਿਨਾ ਕਾ ਸਫਲ ਹੈ, ਤੇ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦਾ ਮਾਨੋ ਸਾਰਾ ਜਨਮ ਹੀ ਸਫਲਾ ਹੈ ਭਾਈ। ਜਿਨ ਹਰ ਕੇ ਨਾਮ ਕੀ ਮਨ ਲਾਗੀ ਭੁਖਾ, ਜਿਨ੍ਹਾਂ ਗੁਰਮੁਖਾਂ ਗੁਰੂ ਪਿਆਰਿਆਂ ਦੇ ਮਨ ਦੇ ਵਿੱਚ ਹਰੀ ਦੇ ਨਾਮ ਦੀ ਭੁੱਖ ਲੱਗੀ ਹੈ। ਕਹਿੰਦੇ ਜਿਨੀ ਗੁਰ ਕੈ ਬਚਨ ਆਰਾਧਿਆ, ਤਿਨ ਵਿਸਰ ਗਏ ਸਭ ਦੁੱਖਾ। ਜਿਨੀ ਗੁਰ ਕੈ ਬਚਨ ਆਰਾਧਿਆ, ਅਰਥਾਤ ਕਿ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੇ ਗੁਰੂ ਮਹਾਰਾਜ ਜੀਆਂ ਦੇ ਬਚਨਾਂ ਦੇ ਸਦਕਾ ਉਹ ਹਰੀ ਪਰਮੇਸ਼ਰ ਦੀ ਆਰਾਧਨਾ ਕਰਨੀ ਕੀਤੀ ਹੈ, ਤਿਨ ਵਿਸਰ ਗਏ ਸਭ ਦੁੱਖਾ, ਤੇ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੇ ਸਾਰੇ ਦੁੱਖ ਹੀ ਵਿਸਰ ਗਏ, ਦੁੱਖ ਦੂਰ ਹੋ ਗਏ। ਕਹਿੰਦੇ ਤੇ ਸੰਤ ਭਲੇ ਗੁਰ ਸਿੱਖ ਹੈ, ਜਿਨ ਨਾਹੀ ਚਿੰਤ ਪਰਾਈ ਚੁਖਾ। ਤੇ ਸੰਤ ਭਲੇ ਗੁਰ ਸਿੱਖ ਹੈ, ਤੇ ਉਹ ਗੁਰਸਿੱਖ ਗੁਰੂ ਪਿਆਰੇ ਮਹਾਰਾਜ ਕਹਿੰਦੇ ਭਲੇ ਨੇ, ਉਹ ਸੰਤ ਜਨ ਭਲੇ ਹਨ। ਜਿਨ ਨਾਹੀ ਚਿੰਤ ਪਰਾਈ ਚੁਖਾ, ਤੇ ਜਿਨ੍ਹਾਂ ਨੂੰ ਮਹਾਰਾਜ ਕਹਿੰਦੇ ਚੁਖਾ ਅਰਥਾਤ ਰੱਤੀ ਭਰ ਵੀ ਪਰਾਈ ਚਿੰਤਾ ਨਹੀਂ, ਕੋਈ ਆਪਣੇ ਟੱਬਰ, ਆਪਣੇ ਕੁਟੰਬ ਕਬੀਲੇ ਦਾ ਭੋਰਾ ਵੀ ਫਿਕਰ ਨਹੀਂ, ਜਿਨ੍ਹਾਂ ਨੂੰ ਪਰਮੇਸ਼ਰ ਜੀ ਤੇ ਪੂਰਨ ਭਰੋਸਾ ਹੈ, ਉਹ ਸੰਤ ਜਨ, ਉਹ ਗੁਰਸਿੱਖ ਭਲੇ ਹਨ ਭਾਈ। ਕਹਿੰਦੇ ਧੰਨ ਧੰਨ ਤਿਨਾ ਕਾ ਗੁਰੂ ਹੈ, ਜਿਸ ਅੰਮ੍ਰਿਤ ਫਲ ਹਰ ਲਾਗੇ ਮੁਖਾ। ਧੰਨ ਧੰਨ ਤਿਨਾ ਕਾ ਗੁਰੂ ਹੈ। ਮਹਾਰਾਜ ਕਹਿੰਦੇ ਧੰਨਤਾ ਯੋਗ ਹੈ, ਧੰਨਤਾ ਯੋਗ ਹੈ ਉਹਨਾਂ ਦਾ ਗੁਰੂ, ਜਿਸ ਅੰਮ੍ਰਿਤ ਫਲ ਹਰ ਲਾਗੇ ਮੁਖਾ। ਤੇ ਜਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਦੇ ਮੁਖ ਨੂੰ ਮਹਾਰਾਜ ਕਹਿੰਦੇ ਨਾਮ ਰੂਪੀ ਅੰਮ੍ਰਿਤ ਫਲ ਲੱਗੇ ਹਨ, ਜਿਨ੍ਹਾਂ ਦੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਰਸਨਾ ਤੋਂ ਅੰਮ੍ਰਿਤ ਝਰਦਾ ਹੈ, ਮਹਾਰਾਜ ਕਹਿੰਦੇ ਉਹਨਾਂ ਗੁਰਸਿੱਖਾਂ ਗੁਰੂ ਪਿਆਰਿਆਂ ਦਾ ਗੁਰੂ ਭਲਾ ਹੈ ਭਾਈ, ਧੰਨਤਾ ਯੋਗ ਹੈ। ਸੋ ਅੱਗੋਂ ਵਾਰ ਦੀ ਸੱਤਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ। ਸ਼ਲੋਕ ਮਹੱਲਾ ਤੀਜਾ। ਕਲ ਮਹਿ ਜਮ ਜੰਦਾਰ ਹੈ, ਹੁਕਮੈ ਕਾਰ ਕਮਾਏ। ਗੁਰ ਰਾਖੇ ਸੇ ਉਬਰੇ, ਮਨਮੁਖਾਂ ਦੇ ਸਜਾਏ। ਕਲ ਮਹਿ ਜਮ ਜੰਦਾਰ ਹੈ। ਕਲਯੁਗ ਦੇ ਵਿੱਚ ਮਹਾਰਾਜ ਕਹਿੰਦੇ ਜਿਹੜਾ ਜਮਦੂਤ ਹੈ ਨਾ, ਬਹੁਤ ਜੰਦਾਰ, ਜਿਹੜਾ ਜੰਦਾਲ ਜਾਂ ਵਹਿਸ਼ੀ ਹੈ, ਮਹਾਰਾਜ ਕਹਿੰਦੇ ਉਹ ਜੀਵਾਂ ਤੇ ਹਾਵੀ ਹੈ, ਜੋਰਾਵਰ ਹੈ। ਹੁਕਮੈ ਕਾਰ ਕਮਾਏ, ਤੇ ਅਸਲ ਦੇ ਵਿੱਚ ਉਹ ਜਮ ਜਿਹੜਾ ਜੰਦਾਰ ਹੈ, ਮਹਾਰਾਜ ਕਹਿੰਦੇ ਉਹ ਵੀ ਹਰੀ ਪਰਮੇਸ਼ਰ ਦੇ ਹੁਕਮ ਦੇ ਵਿੱਚ ਹੀ ਭਾਈ ਕਾਰ ਕਮਾ ਰਿਹਾ ਹੈ। ਕਹਿੰਦੇ ਗੁਰ ਰਾਖੇ ਸੇ ਉਬਰੇ, ਮਨਮੁਖਾਂ ਦੇ ਸਜਾਏ।
ਗੁਰ ਰਾਖੇ ਸੇ ਉਬਰੇ, ਤੇ ਜਿਨ੍ਹਾਂ ਦੀ ਗੁਰੂ ਮਹਾਰਾਜ ਜੀਆਂ ਨੇ ਰੱਖਿਆ ਕਰਨੀ ਕੀਤੀ ਕਾਲ ਤੋਂ, ਉਹ ਉਬਰੇ ਅਰਥਾਤ ਬਚ ਗਏ। ਤੇ ਮਨਮੁਖਾਂ ਦੇ ਸਜਾਏ, ਤੇ ਮਨਮੁਖਾਂ ਨੂੰ ਆਪ ਹੁਦਰੇ ਜਾਂ ਨਿਗੁਰਿਆਂ ਨੂੰ ਉਹ ਜਿਹੜਾ ਜਮ ਕਾਲ ਹੈ, ਮਹਾਰਾਜ ਕਹਿੰਦੇ ਉਹ ਸਜ਼ਾ ਦਿੰਦਾ ਹੈ। ਕਹਿੰਦੇ ਜਮ ਕਾਲੈ ਵਸ ਜਗ ਬਾਂਧਿਆ, ਤਿਸ ਦਾ ਫਰੂ ਨ ਕੋਏ। ਜਿਨ ਜਮ ਕੀਤਾ ਸੋ ਸੇਵੀਐ, ਗੁਰਮੁਖ ਦੁਖ ਨ ਹੋਏ। ਜਮ ਕਾਲੈ ਵਸ ਜਗ ਬਾਂਧਿਆ, ਤੇ ਸਾਰਾ ਜਗਤ ਜਮ ਕਾਲ ਦੇ ਵਸ ਦੇ ਵਿੱਚ ਹੈ, ਉਸਨੇ ਬੰਨ੍ਹਿਆ ਹੋਇਆ ਹੈ। ਤਿਸ ਦਾ ਫਰੂ ਨਾ ਕੋਏ, ਤੇ ਉਸ ਜਮਦੂਤ ਨੂੰ ਫੜਨੇ ਵਾਲਾ ਕੋਈ ਨਹੀਂ ਭਾਈ। ਕਹਿੰਦੇ ਜਿਨ ਜਮ ਕੀਤਾ ਸੋ ਸੇਵੀਐ, ਗੁਰਮੁਖ ਦੁਖ ਨ ਹੋਏ। ਤੇ ਜਿਹੜੇ ਅਕਾਲ ਪੁਰਖ ਵਾਹਿਗੁਰੂ ਨੇ ਜਮਦੂਤ ਨੂੰ ਪੈਦਾ ਕੀਤਾ, ਉਸ ਦੀ ਸੇਵਾ ਅਥਵਾ ਸਿਮਰਨ ਕਰਨਾ ਕਰੀਏ। ਮਹਾਰਾਜ ਕਹਿੰਦੇ ਗੁਰਮੁਖ ਦੁੱਖ ਨਾ ਕੋਏ, ਤੇ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਕੋਈ ਦੁੱਖ ਨਹੀਂ ਜਿਹੜੇ ਅਕਾਲ ਦੀ ਆਰਾਧਨਾ ਕਰਦੇ ਹਨ। ਕਹਿੰਦੇ ਨਾਨਕ ਗੁਰਮੁਖ ਜਮ ਸੇਵਾ ਕਰੇ, ਜਿਨ ਮਨ ਸੱਚਾ ਹੋਏ। ਨਾਨਕ ਗੁਰਮੁਖ ਜਮ ਸੇਵਾ ਕਰੇ। ਤੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਗੁਰਮੁਖਾਂ ਗੁਰੂ ਪਿਆਰਿਆਂ ਦੀ ਤਾਂ ਸਗੋਂ ਜਮਦੂਤ ਸੇਵਾ ਕਰਦਾ ਹੈ। ਕਹਿੰਦੇ ਜਿਨ ਮਨ ਸੱਚਾ ਸੋਏ, ਜਿਹੜੇ ਗੁਰਮੁਖਾਂ ਗੁਰੂ ਪਿਆਰਿਆਂ ਦੇ ਮਨ ਦੇ ਵਿੱਚ ਉਹ ਸੱਚਾ ਪਰਮੇਸ਼ਰ ਹੁੰਦਾ ਨਾ, ਉਹਨਾਂ ਦੀ ਤਾਂ ਸਗੋਂ ਜਮਦੂਤ ਸੇਵਾ ਕਰਦਾ ਹੈ ਸੇਵਾ। ਸੋ ਅੱਗੋਂ ਦੂਸਰਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਪੌੜੀ ਸੱਤਵੀਂ ਦੇ ਨਾਲ। ਮਹੱਲਾ ਤੀਜਾ। ਏਹਾ ਕਾਇਆ ਰੋਗ ਭਰੀ, ਬਿਨ ਸਬਦੈ ਦੁਖ ਹਉਮੈ ਰੋਗ ਨ ਜਾਏ। ਸਤਿਗੁਰ ਮਿਲੈ ਤਾਂ ਨਿਰਮਲ ਹੋਵੈ, ਹਰ ਨਾਮੋ ਮਨ ਵਸਾਏ। ਏਹਾ ਕਾਇਆ ਰੋਗ ਭਰੀ, ਤੇ ਮਹਾਰਾਜ ਕਹਿੰਦੇ ਜਿਹੜੀ ਇਹ ਸਾਡੀ ਕਾਇਆ ਹੈ ਨਾ, ਦੇਹੀ ਹੈ, ਤੇ ਭਾਈ ਰੋਗਾਂ ਦੇ ਨਾਲ ਭਰੀ ਪਈ ਹੈ। ਬਿਨ ਸਬਦੈ ਦੁਖ ਹਉਮੈ ਰੋਗ ਨਾ ਜਾਏ, ਤੇ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਤੋਂ ਬਗੈਰ ਜਿਹੜਾ ਹਉਮੈ ਦਾ ਰੋਗ ਹੈ, ਹਉਮੈ ਦਾ ਦੁੱਖ ਹੈ ਭਾਈ, ਇਹ ਜਾਂਦਾ ਨਹੀਂ। ਕਹਿੰਦੇ ਸਤਿਗੁਰ ਮਿਲੈ ਤਾਂ ਨਿਰਮਲ ਹੋਵੈ, ਹਰ ਨਾਮੋ ਮਨ ਵਸਾਏ। ਤੇ ਜੇਕਰ ਕਿਤੇ ਵੱਡਿਆਂ ਭਾਗਾਂ ਦੇ ਸਦਕਾ ਸਤਿਗੁਰੂ ਪਾਤਸ਼ਾਹ ਮਿਲ ਪੈਣ, ਤਾਂ ਸਾਡਾ ਜਿਹੜਾ ਮਨ ਹੈ ਉਹ ਨਿਰਮਲ ਹੋ ਜਾਂਦਾ, ਮੈਲ ਤੋਂ ਰਹਿਤ ਹੋ ਜਾਂਦਾ, ਹਰ ਨਾਮੋ ਮਨ ਵਸਾਏ। ਤੇ ਗੁਰਮੁਖ ਗੁਰੂ ਪਿਆਰੇ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਮਨ 'ਚ ਵਸਾਉਣਾ ਕਰਦੇ ਹਨ। ਕਹਿੰਦੇ ਨਾਨਕ ਨਾਮ ਧਿਆਇਆ ਸੁਖ ਦਾਤਾ, ਦੁਖ ਵਿਸਰਿਆ ਸਹਿਜ ਸੁਭਾਏ।
ਨਾਨਕ ਨਾਮ ਧਿਆਇਆ ਸੁਖ ਦਾਤਾ। ਤੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਸਾਰੇ ਸੁੱਖਾਂ ਦੇ ਦਾਤੇ ਪਰਮੇਸ਼ਰ ਜੀ ਦੇ ਨਾਮ ਨੂੰ ਧਿਆਉਣਾ ਕੀਤਾ ਹੈ। ਦੁੱਖ ਵਿਸਰਿਆ ਸਹਿਜ ਸੁਭਾਏ, ਤੇ ਦੁੱਖ ਸੁਤੇ ਸਿੱਧ ਹੀ ਵਿਸਰ ਗਿਆ, ਦੁੱਖ ਸਹਿਜ ਸੁਭਾਅ ਹੀ ਦੂਰ ਹੋ ਗਿਆ। ਸੋ ਅੱਗੋਂ ਆਪਣੀ ਵਾਰ ਦੀ 7ਵੀਂ ਪੌੜੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ। ਪੌੜੀ। ਜਿਨ ਜਗ ਜੀਵਨ ਉਪਦੇਸਿਆ, ਤਿਸ ਗੁਰ ਕੋ ਹਉ ਸਦਾ ਘੁਮਾਇਆ। ਤਿਸ ਗੁਰ ਕੋ ਹਉ ਖੰਨੀਐ, ਜਿਨ ਮਧਸੂਦਨ ਹਰਿ ਨਾਮ ਸੁਣਾਇਆ। ਜਿਨ ਜਗ ਜੀਵਨ ਉਪਦੇਸਿਆ, ਜਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਕਿਰਪਾ ਕਰਕੇ ਸਾਰੇ ਜਗਤ ਦੇ ਜੀਵਨ ਉਸਾਰੀ ਪਰਮੇਸ਼ਰ ਜੀ ਦਾ ਉਪਦੇਸ਼ ਕੀਤਾ ਨਾ, ਸਾਨੂੰ ਹੁਕਮ ਸੁਣਾਉਣਾ ਕੀਤਾ। ਤਿਸ ਗੁਰ ਕੋ ਹਉ ਸਦਾ ਘੁਮਾਇਆ, ਐਸੇ ਸਤਿਗੁਰੂ ਪਾਤਸ਼ਾਹ ਜੀਆਂ ਤੋਂ ਅਸੀਂ ਸਦਾ ਹੀ ਘੋਲ ਘੁਮਾਈਏ ਆਪਣੇ ਆਪ ਨੂੰ। ਅਸੀਂ ਸਦਾ ਹੀ ਵਾਰਨੇ ਕੁਰਬਾਨ ਜਾਈਏ, ਸਦਕੇ ਬਲਿਹਾਰ ਜਾਈਏ ਐਸੇ ਸਤਿਗੁਰੂ ਪਾਤਸ਼ਾਹ ਜੀਆਂ ਤੋਂ, ਜਿਹੜੇ ਪਾਤਸ਼ਾਹ ਜੀਆਂ ਨੇ ਸਾਨੂੰ ਹਰੀ ਦਾ ਉਪਦੇਸ਼ ਸੁਣਾਇਆ ਹੈ। ਕਹਿੰਦੇ, ਤਿਸ ਗੁਰ ਕੋ ਹਉ ਖੰਨੀਐ, ਜਿਨ ਮਧਸੂਦਨ ਹਰਿ ਨਾਮ ਸੁਣਾਇਆ। ਤੇ ਉਸ ਸਤਿਗੁਰੂ ਪਾਤਸ਼ਾਹ ਜੀਆਂ ਤੋਂ ਅਸੀਂ ਖੰਨੀ ਖੰਨੀ, ਟੋਟਾ ਟੋਟਾ, ਡੱਕਰੇ ਡੱਕਰੇ ਹੋ ਜਾਵੀਏ। ਕਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਤੋਂ? ਜਿਨ ਮਧਸੂਦਨ ਹਰਿ ਨਾਮ ਸੁਣਾਇਆ। ਜਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਮਧ ਰਾਖਸ਼ ਦਾ ਸੂਦਨ ਕਰਨੇ ਵਾਲੇ ਹਰੀ ਪਰਮੇਸ਼ਰ ਦੇ ਨਾਮ ਨੂੰ ਸੁਣਾਉਣਾ ਕੀਤਾ ਹੈ ਸਾਨੂੰ। ਕਹਿੰਦੇ, ਤਿਸ ਗੁਰ ਕੋ ਹਉ ਵਾਰਣੈ, ਜਿਨ ਹਉਮੈ ਬਿਖ ਸਭ ਰੋਗ ਗਵਾਇਆ। ਤਿਸ ਗੁਰ ਕੋ ਹਉ ਵਾਰਣੈ, ਤੇ ਐਸੇ ਸਤਿਗੁਰੂ ਪਾਤਸ਼ਾਹ ਜੀਆਂ ਤੋਂ ਅਸੀਂ ਵਾਰਨੇ ਜਾਂਦੇ ਹਾਂ, ਬਲਿਹਾਰ ਜਾਂਦੇ ਹਾਂ। ਜਿਨ ਹਉਮੈ ਬਿਖ ਸਭ ਰੋਗ ਗਵਾਇਆ। ਜਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਡੇ ਅੰਦਰੋਂ ਬਿਖ ਰੂਪ ਜਾਂ ਜ਼ਹਿਰ ਰੂਪ ਹਉਮੈ ਦੇ ਸਾਰੇ ਰੋਗ ਹੀ ਗਵਾ ਦਿੱਤੇ। ਕਹਿੰਦੇ, ਤਿਸ ਸਤਿਗੁਰ ਕੋ ਵਡ ਪੁੰਨ ਹੈ, ਜਿਨ ਅਵਗਣ ਕੱਟ ਗੁਣੀ ਸਮਝਾਇਆ। ਤਿਸ ਸਤਿਗੁਰ ਕੋ ਵਡ ਪੁੰਨ ਹੈ, ਤੇ ਐਸੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਮਾਨੋ ਸਾਡੇ ਤੇ ਬਹੁਤ ਵੱਡਾ ਪੁੰਨ ਕੀਤਾ ਹੈ, ਬੜਾ ਵੱਡਾ ਉਪਕਾਰ ਕੀਤਾ। ਕਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਨੇ? ਜਿਨ ਅਵਗਣ ਕੱਟ ਗੁਣੀ ਸਮਝਾਇਆ। ਜਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਡੇ ਅੰਦਰੋਂ ਔਗਣਾਂ ਨੂੰ ਕੱਟ ਕੇ, ਐਬਾਂ ਜਾਂ ਵਿਕਾਰਾਂ ਨੂੰ ਕੱਟ ਕੇ ਗੁਣੀ ਸਮਝਾਇਆ, ਉਹ ਗੁਣਾਂ ਦੇ ਦਾਤੇ ਪਰਮੇਸ਼ਰ ਦੀ ਸੋਝੀ ਬਖਸ਼ੀ ਹੈ, ਸਮਝਾਉਣਾ ਕੀਤਾ ਹੈ, ਅਕਲ ਬਖਸ਼ੀ ਹੈ। ਸੋ ਅੱਗੋਂ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਸੋ ਸਤਿਗੁਰ ਤਿਨ ਕੋ ਭੇਟਿਆ, ਜਿਨ ਕੈ ਮੁਖ ਮਸਤਕ ਭਾਗ ਲਿਖ ਪਾਇਆ।
ਸੋ ਸਤਿਗੁਰ ਤਿਨ ਕੋ ਭੇਟਿਆ। ਤੇ ਐਸਾ ਸਤਿਗੁਰੂ ਪਾਤਸ਼ਾਹ ਕੇਵਲ ਤੇ ਕੇਵਲ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਹੀ ਮਿਲਿਆ ਹੈ ਭਾਈ। ਕਿਹਨਾਂ ਨੂੰ? ਜਿਨ ਕੈ ਮੁਖ ਮਸਤਕ ਭਾਗ ਲਿਖ ਪਾਇਆ, ਜਿਨ੍ਹਾਂ ਦੇ ਮੂੰਹ ਮੱਥੇ ਤੇ ਉਹ ਹਰੀ ਪਰਮੇਸ਼ਰ ਜੀ ਨੇ ਭਾਗ ਲਿਖੇ ਸਨ, ਭਾਗਾਂ ਦੀ ਲਿਖਤ ਪਾਈ ਸੀ ਕਿ ਇਹਨਾਂ ਨੂੰ ਸਤਿਗੁਰੂ ਪਾਤਸ਼ਾਹ ਮਿਲਣਗੇ। ਕੇਵਲ ਤੇ ਕੇਵਲ ਐਸਾ ਬਰਕਤਾਂ ਵਾਲਾ ਸਤਿਗੁਰੂ ਪਾਤਸ਼ਾਹ ਭਾਈ ਉਹਨਾਂ ਨੂੰ ਹੀ ਮਿਲਿਆ ਹੈ। ਕਹਿੰਦੇ, ਤਿਸ ਸਤਿਗੁਰ ਕੋ ਵਡ ਪੁੰਨ ਹੈ, ਜਿਨ ਅਵਗੁਣ ਕੱਟ ਗੁਣੀ ਸਮਝਾਇਆ। ਸੋ ਸਤਿਗੁਰ ਤਿਨ ਕੋ ਭੇਟਿਆ, ਜਿਨ ਕੈ ਮੁਖ ਮਸਤਕ ਭਾਗ ਲਿਖ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।